ਇਸ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਕਿ ਦੇਸ਼ ਦੀ ਆਜ਼ਾਦੀ ਦੇ 77 ਵਰ੍ਹੇ ਪੂਰੇ ਹੋ ਗਏ ਤੇ 78ਵੇਂ ਦੇ ਵਿੱਚ ਕੱਲ੍ਹ ਦਾਖਲ ਹੋ ਜਾਣਾ। ਦੇਸ਼ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉਸ ਦੇ ਵਿੱਚ ਇੱਕ ਵੱਡੀ ਸਮੱਸਿਆ ਜਿਹੜੀ ਆ ਉਹ ਨੌਜਵਾਨਾਂ ਦਾ ਜਿਹੜਾ ਭਵਿੱਖ ਹੈ ਉਹ ਧੁੰਦਲਾ ਹੈ, ਰੁਜ਼ਗਾਰ ਨਹੀਂ ਮਿਲ ਰਿਹਾ। ਬਹੁਤ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਵੱਖ-ਵੱਖ ਪਾਰਟੀਆਂ ਵੱਲੋਂ, ਖਾਸ ਕਰਕੇ ਹਾਕਮ ਧਿਰ ਜਿਹੜੀ ਆ ਬੀਜੇਪੀ, ਇਹਨੇ ਵਾਅਦਾ ਕੀਤਾ ਸੀ 2014 ਚ ਵੀ ਅਸੀਂ ਹਰ ਸਾਲ 2 ਕਰੋੜ ਰੁਜ਼ਗਾਰ ਦਿਆ ਕਰਾਂਗੇ, ਪਰ ਰੁਜ਼ਗਾਰ ਦਿੱਤਾ ਨਹੀਂ ਗਿਆ। ਲੱਖਾਂ 'ਚ ਤਾਂ ਹੋ ਸਕਦਾ ਪਰ ਕਰੋੜਾਂ 'ਚ ਕਦੇ ਵੀ ਨਹੀਂ ਹੋਇਆ। ਇਸ ਕਰਕੇ ਦੇਸ਼ ਦਾ ਜਿਹੜਾ ਯੂਥ ਹੈ ਉਹ ਬੇਰੁਜ਼ਗਾਰ ਘੁੰਮ ਰਿਹਾ। ਕਈ ਥਾਵਾਂ ਤੇ ਮਤਲਬ ਸਖਤ ਕਦਮ ਵੀ ਚੁੱਕਦਾ ਹੈ, ਕਈ ਇਹ ਸੰਸਾਰ ਨੂੰ ਵੀ ਅਲਵਿਦਾ ਕਹਿ ਜਾਂਦੇ ਆ। ਪਰ ਬੜੀ ਇੱਕ ਅਜੀਬ ਸਥਿਤੀ ਜਿਹੜੀ ਆ ਉਹ ਬਣੀ ਹੋਈ ਹੈ। ਤੇ ਇਸ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ Dr.RS Ghuman ਨੇ, ਰਣਜੀਤ ਸਿੰਘ ਘੁੰਮਣ ਨੇ, ਉਹਨਾਂ ਨੇ ਇਸ ਮਾਮਲੇ ਦੇ ਉੱਪਰ ਖਾਸ ਤੌਰ ਤੇ ਅਧਿਐਨ ਕੀਤਾ ਵੀ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦੀ ਹਾਲਤ ਇੰਨੀ ਕਿਉਂ ਵੱਧ ਰਹੀ ਹੈ, ਸਾਡੇ ਦੇਸ਼ ਦਾ ਅਰਥਚਾਰਾ ਕਿੱਧਰ ਨੂੰ ਜਾ ਰਿਹਾ। ਅੱਜ ਅਸੀਂ ਜ਼ਿਆਦਾ ਜ਼ੋਰ ਜਿਹੜਾ ਇਸ ਗੱਲ ਤੇ ਦੇਵਾਂਗੇ ਕਿ ਇਸ ਵੇਲੇ ਦੇਸ਼ ਦੇ ਵਿੱਚ ਕਿੰਨੀ ਬੇਰੁਜ਼ਗਾਰੀ ਹੈ, ਕਿੰਨੇ ਕੁ ਨੌਜਵਾਨਾਂ ਨੂੰ ਰੁਜ਼ਗਾਰ ਮਿਲਦਾ, ਇਸ ਬਾਰੇ ਉਹ ਸਾਡੇ ਨਾਲ, ਸਾਡੇ ਦਰਸ਼ਕਾਂ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ ਕਿ ਦੇਸ਼ ਜਦੋਂ ਅਗਲੇ ਜਿਹੜੇ ਆਜ਼ਾਦੀ ਦੇ ਅਗਲੇ ਸਾਲ ਦੇ ਵਿੱਚ ਦਾਖਲ ਹੋ ਰਿਹਾ ਤਾਂ ਉਸ ਸਮੇਂ ਸਾਡੇ ਦੇਸ਼ ਦੇ ਨੌਜਵਾਨਾਂ ਦੀ, ਖੇਤ ਮਜ਼ਦੂਰਾਂ ਦੀ, ਹੋਰ ਜਿਹੜੇ ਬੇਰੁਜ਼ਗਾਰ ਆ, ਉਹਨਾਂ ਦੀ ਕੀ ਹਾਲਤ ਹੈ। Doctor Sahib.
Thank you Jammu ਜੀ, ਧੰਨਵਾਦ। ਹਾਂਜੀ।
ਹਾਂਜੀ, ਬੇਰੁਜ਼ਗਾਰੀ ਬਾਰੇ ਅਸੀਂ ਗੱਲ ਕੀਤੀ ਹੈ, ਤੁਹਾਡਾ ਕੀ ਇਹਦੇ ਤੇ ਕਹਿਣਾ ਹੈਗਾ? ਕਿਉਂ ਬੇਰੁਜ਼ਗਾਰੀ ਇੰਨੀ ਵੱਧਦੀ ਜਾ ਰਹੀ, ਕਿਉਂ ਇਸ ਸਮੱਸਿਆ ਨੂੰ ਹੱਲ ਕਰਨ ਦੇ ਵਿੱਚ ਸਰਕਾਰਾਂ ਜਿਹੜੀਆਂ ਅਸਮਰਥ ਨੇ?
ਅਸਲ ਦੇ ਵਿੱਚ ਜੰਮੂ ਜੀ, ਇਹ ਜਿਹੜੀ ਬੇਰੁਜ਼ਗਾਰੀ ਦੀ ਸਮੱਸਿਆ ਨਾ, ਇਹ ਬਹੁਤ ਵੱਡੀ ਹੈ ਜਿਵੇਂ ਤੁਸੀਂ ਕਿਹਾ, ਤੇ ਦਿਨ ਬ ਦਿਨ ਵੱਧਦੀ ਜਾ ਰਹੀ ਹੈ। ਪਹਿਲਾਂ ਤਾਂ ਇਹ ਸੀਗਾ, ਜਦੋਂ ਨਵੀਂ ਆਰਥਿਕ ਨੀਤੀ 1990-91 ਚ ਅਪਣਾਈ ਗਈ ਤਾਂ ਕੁਝ ਦੇਰ ਜਿਹੜਾ ਵਿਕਾਸ ਵੀ ਕਾਫੀ ਤੇਜ਼ੀ ਨਾਲ ਵਧਿਆ ਤੇ ਰੁਜ਼ਗਾਰ ਵਿੱਚ ਵੀ ਨੈਟ ਵਾਧਾ ਹੋਇਆ। ਪਰ ਉਸ ਤੋਂ ਬਾਅਦ ਹੌਲੀ ਹੌਲੀ ਇਹ ਆਲਮ ਹੋ ਗਿਆ ਕਿ ਵਿਕਾਸ ਦੀ ਦਰ ਤਾਂ ਵੱਧਦੀ ਗਈ ਜਾਂ ਮੇਨਟੇਨ ਰਹੀ, ਪਰ ਰੁਜ਼ਗਾਰ ਜਿਹੜਾ ਉਹ ਗੁੰਮ ਹੁੰਦਾ ਗਿਆ। ਉਹਨੂੰ ਅਸੀਂ ਕਹਿੰਦੇ ਹਾਂ ਜੌਬ ਲਾਸ ਗਰੋਥ। ਇਹ ਜਿਹੜਾ ਯੂਪੀਏ ਦੇ 10 ਕੁ ਸਾਲਾਂ 'ਚ ਇੱਕ ਜੌਬ ਲਾਸ ਗਰੋਥ ਵਾਲਾ ਜਿਹੜਾ ਆਲਮ ਆਇਆ ਸੀ ਸਾਹਮਣੇ, ਹੁਣ ਜਿਹੜਾ ਪਿਛਲੇ ਜਿਹੜੇ ਐਨਡੀਏ ਗਵਰਨਮੈਂਟ ਦਾ 2014 ਤੋਂ ਲੈ ਕੇ ਜੌਬ ਲੈਸ ਗਰੋਥ ਹੋ ਰਿਹਾ। ਇਹਦਾ ਮਤਲਬ ਇਹ ਹੈ ਕਿ ਵਿਕਾਸ ਹੋ ਰਿਹਾ ਹੈ, ਆਰਥਿਕ ਵਿਕਾਸ, ਪਰ ਜੌਬਸ ਦੇ ਵਿੱਚ, ਇੰਪਲੋਇਮੈਂਟ 'ਚ ਨੈਟ ਵਾਧਾ ਨਹੀਂ ਹੋ ਰਿਹਾ। ਇਸ ਤੋਂ ਪਹਿਲਾਂ ਕਿ ਆਪਾਂ ਇਸ ਤੇ ਹੋਰ ਗੱਲ ਕਰੀਏ, ਮੈਂ ਤੁਹਾਡਾ ਧਿਆਨ, ਕਿਉਂਕਿ ਤੁਸੀਂ ਗੱਲ ਕੀਤੀ ਹੈ ਕਿ 77 ਸਾਲ ਹੋ ਗਏ ਨੇ ਦੇਸ਼ ਆਜ਼ਾਦ ਹੋਇਆ, ਹੁਣ ਹੋ ਜਾਣੇ ਆ, ਕੱਲ੍ਹ 78ਵੇਂ ਵਿੱਚ ਪਹੁੰਚ ਜਾਵਾਂਗੇ।
ਅਸਲ ਦੇ ਵਿੱਚ ਜਦੋਂ 1947 ਚ ਦੇਸ਼ ਆਜ਼ਾਦ ਹੋਇਆ ਸੀ ਤਾਂ ਉਸ ਵੇਲੇ ਇਹ ਆਲਮ ਸੀ ਕਿ ਉਸ ਤੋਂ ਪਹਿਲੇ 50 ਸਾਲਾਂ ਵਿੱਚ ਵਿਕਾਸ ਦਰ ਜਿਹੜੀ ਹੈ ਉਹ ਕੋਈ 1% ਤੋਂ ਵੀ ਸਾਡੀ ਘੱਟ ਰਹੀ ਹੈ। ਮੁੜ ਕੇ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਇੱਕ ਐਕਸਪੈਂਸ਼ਨਰੀ ਫੇਜ਼ ਜਿਹੜਾ ਆਰਥਿਕ ਵਾਧੇ ਦਾ ਉਹ ਸ਼ੁਰੂ ਹੋਇਆ ਤੇ ਹਰ ਪਾਸੇ ਜਿਹੜਾ ਐਕਸਪੈਂਸ਼ਨ ਹੋਈ, ਹਰ ਖੇਤਰ 'ਚ, ਖੇਤੀ ਵਿੱਚ ਵੀ, ਮੈਨੂਫੈਕਚਰਿੰਗ ਸੈਕਟਰ 'ਚ, ਇੰਡਸਟਰੀ 'ਚ ਤੇ ਉਹਦੇ ਨਾਲ ਸਰਵਿਸਿਜ਼ ਵਿੱਚ ਵੀ। ਪਬਲਿਕ ਇਨਵੈਸਟਮੈਂਟ ਉਹਨਾਂ ਸਾਲਾਂ 'ਚ ਬਹੁਤ ਜ਼ਿਆਦਾ ਕੀਤੀ ਗਈ ਪਲਾਨ ਡਿਵੈਲਪਮੈਂਟ ਸਟ੍ਰੈਟਜੀ ਦੇ ਅੰਡਰ। ਔਰ ਮੈਂ ਇਹ ਧਿਆਨ 'ਚ ਲੈਣਾ ਚਾਹਾਂਗਾ ਕਿ ਉਹ ਇਹ ਸਮਾਂ ਸੀ ਜਿਹਨੂੰ ਅਸੀਂ ਨਹਿਰੂਵੀਅਨ ਪੀਰੀਅਡ ਵੀ ਕਹਿੰਦੇ ਹਾਂ ਜਾਂ ਪਲਾਨ ਡਿਵੈਲਪਮੈਂਟ ਦਾ ਪੀਰੀਅਡ ਵੀ ਕਹਿ ਦਿੰਦੇ। ਉਸ ਪੀਰੀਅਡ ਦੇ ਵਿੱਚ ਜਿਹੜਾ 1951 ਤੋਂ ਲੈ ਕੇ 64-65 ਤੱਕ, ਜਦੋਂ ਤੱਕ ਨਹਿਰੂਵੀਅਨ ਇਰਾ ਸੀ, ਤਾਂ ਉਸ ਵੇਲੇ ਜਿਹੜਾ ਸਾਡਾ ਵਿਕਾਸ ਦਰ ਹੈ ਉਹ ਕਾਫੀ ਉੱਪਰ ਗਿਆ, ਮਤਲਬ ਲੈਸ ਦੈਨ 1% ਤੋਂ ਲੈ ਕੇ ਅਸੀਂ 4% ਤੱਕ ਜਿਹੜਾ ਐਵਰੇਜ ਵਿਕਾਸ ਦਰ ਹੁੰਦਾ ਰਿਹਾ। ਔਰ ਰੁਜ਼ਗਾਰ ਦੇ ਮੌਕੇ ਉਹਨਾਂ ਦੇ ਨਾਲ ਉਸ ਸਮੇਂ ਬਹੁਤ ਆਏ। ਸਾਡੇ ਕੋਲੇ ਬਹੁਤ ਵੱਡੀਆਂ ਜਿਹੜੀਆਂ ਐਜੂਕੇਸ਼ਨਲ ਐਕਸਪੈਂਸ਼ਨ ਹੋਈਆਂ, ਐਜੂਕੇਸ਼ਨਲ ਸੰਸਥਾਵਾਂ ਖੁੱਲੀਆਂ ਔਰ ਉਹਦੇ ਨਾਲ ਇੱਕ ਆਮ ਜਿਹੜਾ ਘਰਾਂ ਦੇ ਬੱਚੇ ਨੇ ਉਹਨਾਂ ਨੂੰ ਐਜੂਕੇਸ਼ਨ ਉਹਨਾਂ ਦੇ ਜਿਹੜੀ ਪਹੁੰਚ ਹੋ ਗਈ ਤੇ ਉਸ ਨਾਲ ਜਿਹੜਾ ਪਬਲਿਕ ਸੈਕਟਰ ਤੇ ਹਿੰਦੁਸਤਾਨ ਦੀ ਇਕਾਨਮੀ ਹੈ ਉਹਦੇ ਲਈ ਇੱਕ ਬਹੁਤ ਵੱਡਾ ਸਬਸਟ੍ਰੇਟ ਜਿਹੜਾ ਆਧਾਰ ਤਿਆਰ ਹੋ ਗਿਆ। ਉਸ ਤੋਂ ਬਾਅਦ ਕੀ ਹੁੰਦਾ ਕਿ ਅਸੀਂ 80s ਦੇ ਵਿੱਚ ਥੋੜਾ ਬਹੁਤਾ ਲਿਬਰਲਾਈਜੇਸ਼ਨ ਕਰ ਦਿੰਦੇ 1980s ਦੇ ਵਿੱਚ। ਫਿਰ ਅਸੀਂ ਜਦੋਂ 1990 ਜਾਂਦੇ ਹਾਂ ਤੇ ਹਰ ਬੰਦਾ ਜਾਣਦਾ, ਉਹਦੇ ਬਾਰੇ ਮੈਂ ਜ਼ਿਆਦਾ ਨਹੀਂ ਵਿਸਤਾਰ ਨਾਲ ਜਾਵਾਂਗਾ।
ਡਾਕਟਰ ਸਾਹਿਬ, ਡਾਕਟਰ ਸਾਹਿਬ, ਐਜੂਕੇਸ਼ਨ ਦੇ ਨਾਲ ਵੱਡੀ ਇੰਡਸਟਰੀ ਵੀ ਦੇਸ਼ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਲੱਗੀ, ਉਹਦੇ ਨੇ ਵੀ ਜਿਹੜੀਆਂ ਜੌਬ ਵੱਡੇ ਪੱਧਰ ਤੇ ਕ੍ਰੀਏਟ ਹੋਈਆਂ।
ਪਰ ਉਹ ਇੱਕ ਇਹ ਨੁਕਤਾ ਬਹੁਤ ਇੰਪੋਰਟੈਂਟ ਹੈ। ਇਹਦੇ ਨਾਲ ਮੈਂ ਤੁਹਾਨੂੰ ਇੱਕ ਗੱਲ ਬਹੁਤ ਅਹਿਮ ਦੱਸਣੀ ਚਾਹਾਂਗਾ ਕਿ ਜਦੋਂ ਦੇਸ਼ ਆਜ਼ਾਦ ਹੋਇਆ ਤਾਂ ਉਦੋਂ ਸਾਡੇ ਕੋਲ ਮੈਨੂਫੈਕਚਰਿੰਗ ਕੁਝ ਵੀ ਨਹੀਂ ਸੀ। ਉਸ ਵੇਲੇ ਦੀ ਜਿਹੜੀ ਬੰਬੇ ਪਲਾਨ 1945 ਚ ਆਉਂਦੀ ਹੈ, ਜਿਹੜੇ 15 ਇੰਡਸਟਰੀਲਿਸਟ ਉਸ ਦੇ ਵਿੱਚ ਸਾਈਨ ਕਰਦੇ ਨੇ, ਤੇ ਉਹਨਾਂ ਦਾ ਇਹ ਮੰਨਣਾ ਸੀ ਕਿ ਪਬਲਿਕ ਸੈਕਟਰ ਨੂੰ ਲੀਡ ਲੈਣੀ ਚਾਹੀਦੀ ਹੈ ਕਿ ਦੇਸ਼ ਦੇ ਵਿੱਚ ਜਿਹੜਾ ਸੋਸ਼ਲ ਸਮਾਜਿਕ ਢਾਂਚਾ ਹੈ ਤੇ ਫਿਜ਼ੀਕਲ ਇਨਫਰਾਸਟ੍ਰਕਚਰ ਹੈ ਉਹ ਤਿਆਰ ਕਰਨ ਦੀ ਲੋੜ ਹੈ। ਤੇ ਉਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਵੱਡੀਆਂ ਇੰਡਸਟਰੀਜ਼ ਵੀ ਆਈਆਂ, ਬਹੁਤ ਪਾਏਦਾਰ ਜਿਹੜੇ educational institutions, medical institution, engineering institutions ਖੁੱਲੀਆਂ, ਜਿਹਦੇ ਵਿੱਚ IITs, IIMs, AIIMS ਹੋਏ। ਇਹ ਸਾਰੇ ਕੁਝ ਹੋਣ ਨਾਲ ਇਹ ਹੋਇਆ ਕਿ ਪ੍ਰਾਈਵੇਟ ਸੈਕਟਰ ਨੂੰ ਵੀ ਦੋ ਤਰ੍ਹਾਂ ਨਾਲ ਹੈਲਪ ਹੋਈ। ਇੱਕ ਤਾਂ ਪਬਲਿਕ ਸੈਕਟਰ ਦੇ ਵਿੱਚ ਟ੍ਰੇਨਡ ਜਿਹੜੀ ਮੈਨ ਪਾਵਰ ਹੈ ਉਹਨਾਂ ਨੂੰ ਮੁਹੱਈਆ ਹੋਈ, ਐਕਸਪੀਰੀਅੰਸਡ ਮੈਨ ਪਾਵਰ ਉਹਨਾਂ ਨੂੰ ਮੁਹੱਈਆ ਹੋਈ, ਤੇ ਦੂਸਰਾ ਜਿਹੜਾ ਇੰਟਰਮੀਡੀਏਟ ਗੁੱਡਸ ਤੇ ਸਰਵਿਸਿਜ਼ ਉਹਨਾਂ ਨੂੰ ਮੁਹੱਈਆ ਹੋਈ ਹੈ। ਔਰ ਪ੍ਰਾਈਵੇਟ ਸੈਕਟਰ ਨੇ ਵੀ ਉਸ ਵੇਲੇ ਕਾਫੀ ਐਕਸਪੈਂਸ਼ਨ ਜਿਹੜੀ ਹੈ ਉਹ ਹੋਈ ਤੇ ਰੁਜ਼ਗਾਰ ਦੇ ਮੌਕੇ ਪੈਦਾ ਕੀਤੇ।
ਸੋ ਇਹ ਜਦੋਂ ਅਸੀਂ 90s ਦੇ ਵਿੱਚ ਜਾਂਦੇ ਹਾਂ ਤਾਂ ਨਵੀਂ ਆਰਥਿਕ ਨੀਤੀ ਆਉਂਦੀ ਹੈ, ਜਿਹਦਾ ਮੁੱਖ ਮਕਸਦ ਸੀ ਕਿ ਹੁਣ ਪੁਰਾਣਾ ਹਿਸਾਬ ਕਿਤਾਬ ਨਹੀਂ ਚੱਲਣਾ, ਇਕਾਨਮੀ ਨੂੰ ਥੋੜ੍ਹੀ ਖੁੱਲ੍ਹ ਦੇਣ ਦੀ ਲੋੜ ਹੈ। ਉਹ ਠੀਕ ਵੀ ਸੀ। ਉਹਦੇ ਵਿੱਚ ਨਿੱਜੀਕਰਨ ਕੀਤਾ ਗਿਆ, ਉਦਾਰੀਕਰਨ ਕੀਤਾ ਗਿਆ ਤੇ ਸੰਸਾਰੀਕਰਨ ਕੀਤਾ ਗਿਆ, ਪਰ ਉਹ ਰੁਜ਼ਗਾਰ ਉਹਦੇ ਨਾਲ ਵਿਕਾਸ ਦਾ
ਮੋਟੇ ਤੌਰ ਤੇ LPG ਕਹਿ ਦਿੰਦੇ ਸੀ ਸ਼ਾਰਟ ਫਾਰਮ ਦੇ ਵਿੱਚ।
LPG, ਹਾਂ, ਲਿਬਰਲਾਈਜੇਸ਼ਨ, ਪ੍ਰਾਈਵੇਟਾਈਜੇਸ਼ਨ ਤੇ ਗਲੋਬਲਾਈਜੇਸ਼ਨ, ਇਹ ਉਦਾਰੀ ਹੈ।
ਗਲੋਬਲਾਈਜੇਸ਼ਨ।
LPG ਜਿਹੜੀ ਹੈ ਉਹਦੇ ਨਾਲ ਕੀ ਹੋਇਆ ਕਿ ਫਿਰ ਡਿਸਇਨਵੈਸਟਮੈਂਟ ਹੋਈ public sector units, public private partnership ਆ ਗਈ ਤੇ ਇੱਕ ਜੌਬ ਲਾਸ ਗਰੋਥ ਹੋ ਗਿਆ ਕਿ ਇਹਦਾ ਸਾਰਾ ਵਿਸਤਾਰ ਹੋਇਆ ਪਰ ਜੌਬਸ ਨਹੀਂ ਕ੍ਰੀਏਟ ਹੋਈਆਂ ਉਸ ਪੱਧਰ ਤੇ। ਔਰ ਜਦੋਂ ਅਸੀਂ ਫਿਰ 2014 ਚ ਜਾਂਦੇ ਹਾਂ ਤਾਂ ਉਹਦੇ ਨਾਲ ਮੈਕਨਾਈਜੇਸ਼ਨ ਜਿਹੜਾ ਜਾਂ ਰਿਫਾਰਮਸ ਵਾਲਾ ਗੇਅਰ ਹੈ ਹੋਰ ਤੇਜ਼ੀ ਨਾਲ ਸਟਾਪ ਗੇਅਰ ਚ ਪਾ ਦਿੱਤਾ ਗਿਆ ਤੇ ਜੌਬਲੈਸ ਗਰੋਥ ਹੋ ਗਿਆ। ਇਸ ਵੇਲੇ ਆਲਮ ਇਹ ਹੈ, ਜਿਵੇਂ ਇਕਨੋਮਿਕ ਸਰਵੇ ਅਸੀਂ 2023-24 ਦਾ ਦੇਖ ਲਈਏ ਤਾਂ ਉਹਦੇ ਵਿੱਚ ਗਵਰਨਮੈਂਟ ਦੇ ਆਪਣੇ ਅੰਕੜੇ ਨੇ ਕਿ 2019 ਦੇ ਵਿੱਚ ਜਿਹੜਾ 2017-18 ਦੇ ਵਿੱਚ ਪਿਛਲੇ 45 ਸਾਲਾਂ ਦੇ ਵਿੱਚ ਜਿਹੜਾ ਬੇਰੁਜ਼ਗਾਰੀ ਦੀ ਦਰ ਸੀ ਉਹ ਸਭ ਤੋਂ ਵੱਧ ਸੀ ਤੇ ਉਹ ਤਕਰੀਬਨ 6.1% ਸੀ। ਜੇ ਆਪਾਂ ਪੇਂਡੂ ਤੇ ਸ਼ਹਿਰੀ ਖੇਤਰ 'ਚ ਉਹਦੀ ਵੰਡ ਕਰੀਏ ਤਾਂ ਸ਼ਹਿਰੀ ਖੇਤਰ 'ਚ ਕੋਈ 8%, 7.8% ਬੇਰੁਜ਼ਗਾਰੀ ਸੀ ਤੇ ਜਿਹੜੀ ਪੇਂਡੂ ਖੇਤਰ 'ਚ ਉਹ 5.3% ਸੀ। ਹੁਣ ਜਿਹੜੀ ਬੇਰੁਜ਼ਗਾਰੀ ਦੀ ਦਰ ਤਾਂ ਭਾਵੇਂ ਘਟੀ ਹੈ, ਇਹ ਕੋਈ ਆਪਾਂ ਕਹਿ ਸਕਦੇ ਹਾਂ ਕਿ 4.5% ਹੈ, ਪਰ ਪਿਛਲਾ ਬੈਕਲੌਗ ਬਹੁਤ ਹੈ ਜਿਹੜਾ ਨਾ ਕਿ ਇੱਕ ਤਾਂ ਹਰ ਸਾਲ ਵਰਕ ਫੋਰਸ, ਲੇਬਰ ਫੋਰਸ ਵਾਧਾ ਹੁੰਦਾ ਹੈ, 15 ਪਲੱਸ ਤੋਂ ਅਸੀਂ ਵੱਧ ਲੇਬਰ ਫੋਰਸ ਲੈਂਦੇ ਹਾਂ, ਤੇ ਇਹ ਦੂਸਰਾ ਜਿਹੜਾ ਹੈ ਕਿ ਜੌਬਸ ਕ੍ਰੀਏਟ ਨਹੀਂ ਹੋ ਰਹੀਆਂ। ਜਿਵੇਂ ਤੁਸੀਂ ਗੱਲ ਕੀਤੀ ਕਿ 2 ਕਰੋੜ ਜੌਬਸ ਦਾ ਵਾਅਦਾ ਕੀਤਾ ਸੀ ਤੇ ਉਹਦੇ 'ਚ ਤਾਂ ਲੱਖਾਂ ਦੇ ਹਿਸਾਬ ਨਾਲ ਵੀ ਕ੍ਰੀਏਟ ਨਹੀਂ ਹੋਈਆਂ। ਔਰ ਇੱਥੇ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਪਰ ਤੁਸੀਂ ਮੈਨੂੰ ਲੱਗਦਾ ਕੋਈ ਸਵਾਲ ਰੇਜ਼ ਕਰਨਾ ਚਾਹੁੰਦੇ ਹੋ, ਕਰ ਲਓ।
ਮੈਂ ਸਵਾਲ ਇਹ ਕਹਿਣਾ ਸੀ ਵੀ CMIE ਦੀ ਇੱਕ ਲੇਟੈਸਟ ਰਿਪੋਰਟ ਹੈ, ਉਹਦੇ 'ਚ ਉਹ ਕਹਿੰਦੇ ਵੀ ਪਿੰਡਾਂ ਤੇ ਸ਼ਹਿਰਾਂ ਦੋਨਾਂ 'ਚ ਹੀ ਬਰਾਬਰ ਜਿਹੜੀ ਅਨਇੰਪਲੋਇਮੈਂਟ ਵਧ ਰਹੀ ਹੈ।
ਅਸਲ ਦੇ ਵਿੱਚ ਜਿਹੜੀ ਪਿੰਡ ਦਾ ਇਕਾਨਮੀ ਆ ਉਹ ਖੇਤੀ ਤੇ ਜ਼ਿਆਦਾ ਨਿਰਭਰ ਹੈ, ਤੇ ਜੇ ਹਿੰਦੁਸਤਾਨ ਦੇ ਪੱਧਰ ਦੀ ਆਪਾਂ ਪਿਕਚਰ ਦੇਖੀਏ ਤਾਂ ਖੇਤੀ ਜਿਹੜੀ ਹੈ ਉਹ 45% ਵਰਕ ਫੋਰਸ ਅੱਜ ਵੀ ਉਹਦੇ ਵਿੱਚ ਹੈ ਤੇ ਖੇਤੀ ਤੋਂ ਆਮਦਨ ਜਿਹੜੀ ਹੈ ਉਹ 17-18% ਹੈ। ਸੋ ਇਹ ਖੇਤੀ ਦੇ ਵਿੱਚ ਇੱਕ ਮਿਸਨੋਮਰ ਵੀ ਹੈ ਕਿ ਬੰਦਾ ਦਿਖਣ ਨੂੰ ਤਾਂ ਬਾਰੁਜ਼ਗਾਰ ਲੱਗਦਾ ਹੈ, ਪਰ ਬਹੁਤ ਵਾਰੀ ਅਰਧ ਬੇਰੁਜ਼ਗਾਰ ਹੈ ਜਾਂ ਛੁਪੇ ਹੋਏ ਤੌਰ ਤੇ ਬੇਰੁਜ਼ਗਾਰ ਹੈ। ਸੋ ਉਹਦਾ ਮਤਲਬ ਇਹ ਹੈ ਕਿ ਉਹ ਬਹੁਤ ਹੀ ਜ਼ਿਆਦਾ ਕੰਟਰੀਬਿਊਟ ਖੇਤੀ ਦੇ ਵਿੱਚ ਨਹੀਂ ਕਰ ਰਿਹਾ। ਸੋ ਇਹ ਜਿਹੜਾ ਮਸਲਾ ਹੈ, ਖੇਤੀ ਇਸ ਵੇਲੇ ਲੇਬਰ ਫੋਰਸ ਨੂੰ, ਕਿਰਤ ਨੂੰ ਬਾਹਰ ਧੱਕ ਰਹੀ ਹੈ, ਤੇ ਦੂਜੇ ਜਿਹੜੇ ਗੈਰ ਖੇਤੀ ਖੇਤਰ ਹੈ ਉਹਨਾਂ 'ਚ ਰੁਜ਼ਗਾਰ ਦੇ ਮੌਕੇ ਉਸ ਤਰ੍ਹਾਂ ਪੈਦਾ ਨਹੀਂ ਹੋ ਰਹੇ। ਤੇ ਸੈਕੰਡ ਇਹ ਹੈ ਕਿ ਜਿਹੜੀ ਸਰਪਲਸ ਲੇਬਰ ਖੇਤੀ 'ਚ ਹੋ ਰਹੀ ਹੈ, ਉਹ ਐਮਪਲੋਇਬਿਲਿਟੀ ਵੀ ਉਹਨਾਂ ਦੀ ਦੂਜੇ ਖੇਤਰਾਂ 'ਚ ਉਸ ਤਰ੍ਹਾਂ ਨਹੀਂ ਹੈ। ਇੱਥੇ ਮੈਂ ਇੱਕ ਗੱਲ ਤੁਹਾਡੇ ਧਿਆਨ 'ਚ ਬਹੁਤ ਇੰਪੋਰਟੈਂਟ ਗੱਲ ਲਿਆਣੀ ਚਾਹਾਂਗਾ ਕਿ ਪਿਛਲੇ ਸਮੇਂ 'ਚ ਜਦੋਂ ਤੋਂ ਨਵੀਂ ਆਰਥਿਕ ਨੀਤੀ ਆਈ ਹੈ ਤੇ ਖਾਸ ਕਰਕੇ ਪਿਛਲੇ 15 ਕੁ ਸਾਲਾਂ 'ਚ ਇਹ ਕਾਰਪੋਰੇਟ ਸੈਕਟਰ ਨੂੰ ਕਾਫੀ ਕੰਸੈਸ਼ਨ ਦਿੱਤੇ ਜਾ ਰਹੇ ਨੇ। ਯੂਪੀਏ ਗਵਰਨਮੈਂਟ ਨੇ ਵੀ ਟੈਕਸ ਕੰਸੈਸ਼ਨ ਦਿੱਤੇ ਔਰ ਨਾਲ ਕਾਰਪੋਰੇਟ ਰਿਸਪੌਂਸਿਬਿਲਟੀ ਐਕਟ ਲਿਆਂਦਾ, ਪਰ ਉਸ ਦੇ ਨਾਲ ਟੈਕਸ ਕੰਸੈਸ਼ਨ ਤਾਂ ਉਹਨਾਂ ਨੇ ਲੈ ਲਏ, ਪਰ ਇੰਪਲੋਇਮੈਂਟ ਜਨਰੇਟ ਨਹੀਂ ਹੋਈ। ਇਹ ਜਿਹੜਾ ਇਕਨੋਮਿਕ ਸਰਵੇ ਹੈ ਇਸ ਵੇਲੇ ਲੇਟੈਸਟ ਗਵਰਨਮੈਂਟ ਆਫ ਇੰਡੀਆ ਦਾ, ਉਹਦੇ ਵਿੱਚ ਅੰਕਿਤ ਹੈ ਇਹ ਗੱਲ ਕਿ 2019 ਦੇ ਵਿੱਚ 20 ਚ ਇਹ ਕਾਰਪੋਰੇਟ ਸੈਕਟਰ ਨੂੰ ਬਹੁਤ ਸਾਰੇ ਕੰਸੈਸ਼ਨ ਦਿੱਤੇ ਗਏ, ਇਸ ਉਮੀਦ ਨਾਲ ਕਿ ਕਾਰਪੋਰੇਟ ਸੈਕਟਰ ਜਿਹੜਾ ਹੈ ਉਹ ਇੱਕ ਤਾਂ ਨਿਵੇਸ਼ ਵਧਾਏਗਾ ਆਪਣਾ ਤੇ ਦੂਸਰਾ ਰੁਜ਼ਗਾਰ ਦੇ ਮੌਕੇ ਪੈਦਾ ਕਰੇਗਾ। ਪਰ ਉਹੀ ਸਰਵੇ ਕਹਿ ਰਿਹਾ ਕਿ ਇਹ ਐਕਸਪੈਕਟੇਸ਼ਨਸ ਤੇ ਰਿਐਲਿਟੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਉਲਟਾ ਇਹ ਹੋਇਆ ਕਿ ਕਾਰਪੋਰੇਟ ਜਿਹੜਾ ਪ੍ਰੋਫਿਟ ਹੈ ਉਹ ਤਾਂ 4 ਗੁਣਾ ਵੱਧ ਗਿਆ ਪਿਛਲੇ ਇਹਨਾਂ ਸਾਲਾਂ 'ਚ, ਪਰ ਰੁਜ਼ਗਾਰ ਤਾਂ ਵਧਿਆ ਨਹੀਂ, ਔਰ ਉਹਨਾਂ ਨੇ ਆਪਣੀ ਰੁਜ਼ਗਾਰ ਵਾਲੀ ਜ਼ਿੰਮੇਵਾਰੀ ਜਿਹੜੀ ਹੈ ਉਹ ਚੱਕੀ ਨਹੀਂ। ਤੇ ਹੁਣ ਇਸ ਬਜਟ ਵਿੱਚ ਵੀ ਤੁਸੀਂ ਦੇਖਿਆ ਹੋਏਗਾ ਕਿ ਇਹਨਾਂ ਨੇ 5000 ਰੁਪਇਆ ਜਿਹੜੀ ਹੈ ਆਪਣਾ ਐਂਟਰਪ੍ਰੀਨਿਓਰਸ ਨੂੰ ਦੇਣਾ ਹੈ, ਆਪਣਾ ਸ਼ੁਰੂ 'ਚ ਲੋਕਾਂ ਨੂੰ ਇੰਪਲਾਈ ਕਰਨ ਲਈ, ਹੈ ਨਾ, ਜਿਹੜੀ ਇੰਟਰਨਸ਼ਿਪ ਕਹਿ ਦਿੰਦੇ ਆ ਉਹ ਉਹਦੇ ਵਾਸਤੇ। ਪਰ ਫੇਰ ਇਹ ਉਹੀ ਗਲਤੀ ਕਰ ਰਹੇ ਨੇ, ਉਹਨਾਂ ਨੇ ਪ੍ਰੋਫਿਟ ਵੱਧ ਰਿਹਾ। ਅਸਲ ਦੇ ਵਿੱਚ ਜਿਹੜੇ ਕੰਪਨੀਆਂ ਨੇ ਨਾ, ਤੁਹਾਡਾ ਡਿਮਾਂਡ ਸਾਈਡ ਮੈਨੇਜ ਨਹੀਂ ਹੋ ਰਹੀ, ਕਿਉਂਕਿ ਕੰਜੰਪਸ਼ਨ ਘਟ ਰਿਹਾ, ਲੋਕਾਂ ਕੋਲੇ ਪਰਚੇਜਿੰਗ ਪਾਵਰ ਘਟ ਰਹੀ ਹੈ ਤੇ ਉਹ ਇਨਵੈਸਟਮੈਂਟ ਉਸ ਤਰ੍ਹਾਂ ਕਰ ਨਹੀਂ ਰਹੀ। ਕੰਪਨੀਆਂ ਆਪਣੇ ਪ੍ਰੋਫਿਟ ਨੂੰ ਪਲਾਉ ਬੈਕ ਕਰ ਰਹੀਆਂ ਨੇ ਰੀਅਲ ਅਸਟੇਟ 'ਚ, ਤੇ ਉਹਦੇ ਨਾਲ ਰੁਜ਼ਗਾਰ ਦੇ ਮੌਕੇ ਜਿਹੜੇ ਆ ਉਹ ਪੈਦਾ ਨਹੀਂ ਹੁੰਦੇ, ਔਰ ਇਸ ਕਰਕੇ ਜਿਹੜਾ ਲਾਭ ਹੈ ਉਹ ਕੰਪਨੀਆਂ ਦਾ ਵਧ ਰਿਹਾ, ਪਰ ਹਾਇਰਿੰਗ ਉਸ ਤਰ੍ਹਾਂ ਨਹੀਂ ਹੋ ਰਹੀ। ਖਾਸ ਕਰਕੇ ਇਹ ਸਰਵੇ
ਲਾਭ ਵਧਣ ਦੇ ਬਾਵਜੂਦ ਸਰਕਾਰ ਨੇ ਹੋਰ ਕੰਸੈਸ਼ਨ ਉਹਨਾਂ ਨੂੰ ਦੇ ਦਿੱਤੇ ਹੈ।
ਇਹੀ ਹੈ ਨਾ, ਮੈਂ ਉਹੀ ਕਹਿਣਾ ਕਿ ਜਿਹੜੀ ਗਲਤੀ 2019 ਵਿੱਚ ਕੀਤੀ ਸੀ ਉਹ ਹੁਣ ਵੀ ਕੀਤੀ ਜਾ ਰਹੀ ਹੈ ਕਿ ਹੋਰ ਕੰਸੈਸ਼ਨ ਦਿੱਤੇ ਜਾ ਰਹੇ ਨੇ। ਔਰ ਇਹੀ ਜਿਹੜੀ ਹੈ ਇਹ ਸਰਵੇ ਇਹ ਵੀ ਕਹਿ ਰਿਹਾ ਹੈ ਕਿ IT sector ਜਿਹੜਾ اک ਕਾਫੀ ਇੰਜਨ ਰਿਹਾ ਇੰਪਲਾਇਮੈਂਟ ਦਾ, ਪਿਛਲੇ 2 ਸਾਲਾਂ ਦੇ ਵਿੱਚ ਉਹਦੇ 'ਚ ਵੀ ਰੁਜ਼ਗਾਰ ਦੇ ਮੌਕੇ ਘਟੇ ਆ ਤੇ ਆਰਟੀਫਿਸ਼ੀਅਲ ਇੰਟੈਲੀਜੈਂਸ, ਜਿਹਨੂੰ ਮਸਨੂਈ ਬੁੱਧੀ ਕਹਿੰਦੇ ਆ, ਉਹਦੇ ਆਉਣ ਨਾਲ ਹੋਰ ਘਟਣੇ ਆ। ਤੇ ਜਿਹੜਾ ਇੰਡੀਆ ਦਾ ਐਜ ਹੈ IT enabled services ਵਿੱਚ, ਉਹ ਵੀ ਹੁਣ ਥੱਲੇ ਵੱਲ ਜਾਣਾ ਸ਼ੁਰੂ ਹੋ ਗਿਆ ਤੇ ਇਹ ਖਤਮ ਵੀ ਹੋ ਸਕਦਾ ਹੈ। ਔਰ ਇੱਥੇ IMF, International Monetary Fund ਜਿਹੜੀ ਹੈ, ਅੰਤਰਰਾਸ਼ਟਰੀ ਮੁਦਰਾ ਕੋਸ਼, ਉਹਦੀ ਸਟੱਡੀ ਦਾ ਵੀ ਮੈਂ ਜ਼ਿਕਰ ਕਰਨਾ ਚਾਹਾਂਗਾ, ਜਿਹੜੀ ਕਿ ਐਸੇ ਸਾਲ ਜਨਵਰੀ 'ਚ ਆਈ ਸੀ 2024 'ਚ। ਉਹ ਇਹ ਕਹਿੰਦੇ ਨੇ ਕਿ 46% ਵਰਕਫੋਰਸ ਦੁਨੀਆ ਦੀ ਵਿਹਲੀ ਹੋਣ ਜਾ ਰਹੀ ਹੈ ਆਰਟੀਫਿਸ਼ੀਅਲ ਇੰਟੈਲੀਜੈਂਸ ਕਰਕੇ। ਔਰ ਇਹ ਆਪਣਾ ਸਰਵੇ ਜਿਹੜਾ ਗਵਰਨਮੈਂਟ ਆਫ ਇੰਡੀਆ ਦਾ, ਇਹ ਕਹਿ ਰਿਹਾ ਕਿ ਇਹ ਹਿੰਦੁਸਤਾਨ ਵਰਗੇ ਡਿਵੈਲਪਿੰਗ ਤੇ ਲੋ ਮਿਡਲ ਇਨਕਮ ਕੰਟਰੀ ਲਈ IT, artificial intelligence ਜਿਹੜੀ ਹੈ, ਇਹ it should be the last choice, ਇਹ ਬਹੁਤ ਵਧੀਆ ਗੱਲ ਨਹੀਂ ਹੈ। ਇਹਦੇ ਨਾਲ ਮੈਕਨਾਈਜੇਸ਼ਨ ਹੋ ਰਹੀ ਹੈ ਤੇ ਅਸੀਂ ਵੱਡੀਆਂ ਕੰਪਨੀਆਂ ਤੋਂ ਬਹੁਤ ਵੱਡੀ ਇੰਪਲਾਇਮੈਂਟ ਨਹੀਂ ਉਹ ਜਨਰੇਟ ਕਰਨਗੀਆਂ, ਨਾ ਹੀ ਆਸ ਰੱਖਣੀ ਚਾਹੀਦੀ ਹੈ ਕਿ ਉਹ ਕੈਪੀਟਲ ਜਿਹੜੀ ਉਹ ਜ਼ਿਆਦਾ ਤੋਂ ਜ਼ਿਆਦਾ ਮੈਕਨਾਈਜੇਸ਼ਨ ਔਰ AI ਤੇ ਡਿਪੈਂਡ ਕਰਦੇ, ਔਰ AI ਜਿਹੜੀ ਹੈ ਇਹ ਕੈਪੀਟਲ ਇੰਟੈਂਸਿਵ ਹੈ ਤੇ ਐਨਰਜੀ ਇੰਟੈਂਸਿਵ ਹੈ। ਇਸ ਕਰਕੇ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਚੈਲੰਜ ਹੈ, ਉਹ ਬੇਰੁਜ਼ਗਾਰੀ ਦਾ ਹੈ। ਤੇ ਜੇ ਹਿੰਦੁਸਤਾਨ ਪੱਧਰ ਤੇ ਸਰਕਾਰੀ ਅੰਕੜੇ ਦੇਖਿਆ ਜਾਵੇ ਤਾਂ ਉਹ ਤਾਂ 4 ਕਰੋੜ ਬਣਦੇ ਨੇ ਬੇਰੁਜ਼ਗਾਰ, ਪਰ ਜੇ ਅਦਰਵਾਈਜ਼ CMI the data ਜਾਂ ਹੋਰ ਡੇਟਾ ਦੇਖਿਆ ਜਾਵੇ ਤਾਂ ਇਹ 8 ਤੋਂ 10 ਕਰੋੜ ਦੇ ਕਰੀਬ ਬੇਰੁਜ਼ਗਾਰੀ ਜਿਹੜੀ ਹੈ ਉਹ, ਤੇ ਯੂਥ ਬੇਰੁਜ਼ਗਾਰੀ ਜਿਹੜੀ ਯੂਥ ਵਿੱਚ, ਉਹ ਤਾਂ 15-20% ਹੈ। ਸੋ ਇਹ ਹਿਸਾਬ ਲਾ ਲਓ ਕਿ 15-20% ਯੂਥ। ਔਰ ਇੱਕ ਗੱਲ ਹੋਰ ਕਿ ਜੇ ਕਹਿਣ ਕਿ 80 ਕਰੋੜ, 81 ਕਰੋੜ ਲੋਕਾਂ ਨੂੰ ਸਸਤਾ ਅਨਾਜ ਦੇ ਕੇ ਕੰਮ ਚੱਲਦਾ ਰਹੇਗਾ, ਨਹੀਂ। ਜਿਹੜਾ ਰੁਜ਼ਗਾਰ ਹੈ ਨਾ, ਇਹ ਤੁਹਾਡਾ ਇੱਕ ਸੋਸ਼ਲ ਇਮੇਜ ਵੀ ਬਣਾਉਂਦਾ ਹੈ, ਪਰਿਵਾਰ ਦੇ ਵਿੱਚ ਤੁਹਾਡਾ ਸਟੇਟਸ ਬਣਾਉਂਦਾ ਹੈ, ਤੁਹਾਡੇ ਇੱਕ ਸੈਲਫ ਐਸਟੀਮ ਜਿਹੜੀ ਹੈ ਉਹਨੂੰ ਰੱਖਦਾ ਹੈ, ਤੁਹਾਡੀ ਰੈਲੇਵੈਂਸ ਵਧਾਉਂਦਾ ਹੈਗਾ। ਸੋ ਇਸ ਕਰਕੇ ਇਹ ਜਿਹੜਾ ਮਾਡਲ ਹੈ, ਜੇ ਲੋਕਾਂ ਕੋਲ ਪਰਚੇਜਿੰਗ ਪਾਵਰ ਨਾ ਹੋਈ, ਜਿਹਨੂੰ ਕੰਜੰਪਸ਼ਨ ਲੈਡ ਗਰੋਥ ਮਾਡਲ ਅਸੀਂ ਕਹਿੰਦੇ ਹਾਂ, ਤਾਂ ਵਿਕਾਸ ਵੀ ਸਲੋ ਡਾਊਨ ਹੋਣਾ ਤੇ ਇੰਪਲਾਇਮੈਂਟ ਵੀ ਸਲੋ ਡਾਊਨ ਹੋਣੀ ਹੈ। ਇਸ ਕਰਕੇ ਹਿੰਦੁਸਤਾਨ ਦੇ ਵਿੱਚ ਇਸ ਵੇਲੇ ਜੇ ਸਭ ਤੋਂ ਵੱਡਾ ਚੈਲੰਜ ਹੈ ਤਾਂ ਉਹ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਦਾ ਹੈ। ਤੁਸੀਂ ਦੇਖੋ, ਜਦੋਂ ਵੀ ਕਈ ਵਾਰੀ ਯੂਥ ਵਿੱਚ ਅਨਰੈਸਟ ਹੁੰਦੀ ਹੈ।
ਡਾਕਟਰ ਸਾਹਿਬ, ਇੱਕ ਸਵਾਲ ਮੇਰਾ, ਤੁਸੀਂ ਹੁਣ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਵੀ ਉਹ ਮਤਲਬ ਘੱਟ ਤੋਂ ਘੱਟ ਉਹਦੀ ਵਰਤੋਂ ਕੀਤੀ ਜਾਵੇ, ਪਰ ਮੇਰਾ ਨਹੀਂ ਖਿਆਲ ਜਿਹੜੇ ਚਾਰ ਗੁਣਾ ਪ੍ਰੋਫਿਟ ਬਣਾ ਰਹੇ ਆ, ਉਹ ਪ੍ਰੋਫਿਟ ਦਾ ਇੱਕ ਵੀ ਮੌਕਾ ਗਵਾਉਣ, ਤਾਂ ਮੇਰਾ ਖਿਆਲ ਹੈ ਕਿ ਉਹ ਜਲਦੀ ਇਹ ਸਾਰਾ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਕੰਮ ਆਪਣਾ ਵਧਾਉਣਗੇ।
ਦੇਖੋ, ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜਿਹੜਾ ਇਸ ਵੇਲੇ ਫਾਸਟ ਟਰੈਕ ਤੇ ਹੈ, ਪਿਛਲੇ 50-60 ਸਾਲਾਂ ਤੋਂ ਇੱਥੇ ਰਿਸਰਚ ਹੋ ਰਹੀ ਹੈ ਔਰ ਦਿਨੋਂ ਦਿਨ ਵਧਦੀ ਜਾ ਰਹੀ ਹੈ। ਇਹ ਅਜੇ ਰਿਵਰਸ ਨਹੀਂ ਹੋਣਾ, ਇਹ ਅੱਗੇ ਹੀ ਵਧਣਾ। ਤਾਂ ਹੀ IMF ਵਰਗੇ ਜਿਹੜੇ ਅਦਾਰੇ ਨੇ, ਜਿਹੜੇ ਕਿ ਮਤਲਬ ਕੈਪੀਟਲਿਸਟ ਜਾਂ ਉਸ ਨੂੰ ਸਮਾਜ ਨੂੰ ਸਰਵ ਕਰਦੇ ਨੇ, ਉਹ ਵੀ ਇਹ ਕਹਿ ਰਹੇ ਨੇ ਤੇ ਉਹ ਵੀ ਕਨਸੈਪਟ ਕ੍ਰੀਏਟ ਕਰ ਰਹੇ ਨੇ। ਤੇ ਇਹ ਜਿਹੜਾ ਸਰਵੇ ਆਪਣਾ ਇਹ ਕਹਿ ਰਿਹਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਜਿਹੜੇ ਸਾਡੇ ਕਾਰਪੋਰੇਟਸ ਨੇ, ਇਹਨਾਂ ਨੂੰ ਆਪਣੇ ਪ੍ਰੋਫਿਟ ਦੇ ਵਿੱਚ ਫਲੋਟ ਕਰਨ ਦੇ ਨਾਲ ਨਾਲ ਆਪ ਇਹ ਵੀ ਦੇਖਣਾ ਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਨਾਲ ਜੌਬਸ ਕਿਵੇਂ ਵਧਾਈਆਂ ਜਾ ਸਕਦੀਆਂ, ਕਿ ਜੌਬਸ ਜਦੋਂ ਜੌਬ ਲਾਸ ਹੋਏਗਾ ਤੇ ਆਲਟਰਨੇਟ ਜੌਬਸ ਆਰਗੂਮੈਂਟ ਦਿੱਤੀ ਜਾ ਸਕੇ, ਕੁਝ ਹੋਰ ਜੌਬਸ ਕ੍ਰੀਏਟ ਹੋਣਗੇ। ਜਿਵੇਂ ਲੋਕ ਕਹਿੰਦੇ ਸੀ ਕਿ ਕੰਪਿਊਟਰ ਆਉਣ ਨਾਲ ਜੌਬਸ ਬੜੀਆਂ ਲਾਸ ਹੋਣਗੀਆਂ, ਪਰ ਉਹ ਆਲਟਰਨੇਟ ਜੌਬਸ ਵੀ ਕ੍ਰੀਏਟ ਹੋਈਆਂ। ਪਰ ਦੂਸਰੇ ਪਾਸੇ ਜਿਹੜਾ ਆਰਟੀਫਿਸ਼ੀਅਲ ਇੰਟੈਲੀਜੈਂਸ ਆ, ਇਹਨੇ ਉਹ ਜੌਬ ਲਾਸ ਜ਼ਿਆਦਾ ਕਰਨਾ ਹੈ ਤੇ ਜੌਬ ਲੈਸ ਗਰੋਥ ਹੋਣ ਦੇ ਚਾਂਸਸ ਜ਼ਿਆਦਾ ਨੇ। ਇਸ ਕਰਕੇ ਆਰਟੀਫਿਸ਼ੀਅਲ ਇੰਟੈਲੀਜੈਂਸ, ਇਹ ਸਰਵੇ ਵੀ ਕਹਿ ਰਿਹਾ ਕਿ ਸਾਡੇ ਵਾਸਤੇ ਇਹ ਇੱਕ ਚੁਆਇਸ ਨਹੀਂ ਹੈ, ਪਰ ਕੰਪਨੀਆਂ ਇਹਨੂੰ ਯੂਜ਼ ਕਰਨਗੀਆਂ ਜਿਵੇਂ ਤੁਸੀਂ ਕਹਿ ਰਹੇ ਹੋ, ਕਿਉਂਕਿ ਉਹਨਾਂ ਦਾ ਇੱਕੋ ਇੱਕ ਮੰਤਵ ਪ੍ਰੋਫਿਟ ਹੈ। ਪਰ ਜਿਹੜਾ ਲੌਂਗ ਰਨ ਇੰਟਰਸਟ ਹੈ ਕੰਪਨੀਆਂ ਦਾ, ਉਹ ਇਹਦੇ ਨਾਲ ਸਰਵ ਨਹੀਂ ਹੋਣਾ। ਉਹਨਾਂ ਦਾ ਐਨਲਾਈਟਨਡ ਸੈਲਫ ਇੰਟਰਸਟ ਵੀ ਜਿਹੜਾ ਉਹ ਹਿੱਟ ਹੋਣਾ ਹੈ, ਜਿਹੜਾ ਕਿ ਉਹਨਾਂ ਨੂੰ ਮਤਲਬ ਸਮਝ ਆਉਣੀ ਚਾਹੀਦੀ ਹੈ। ਕਈ ਲੋਕ ਇਹਦੇ ਉਲਟ ਆਰਗੂਮੈਂਟ ਕਰਦੇ ਨੇ, ਮੈਂ ਵੀ ਕਈ ਲੋਕਾਂ ਨਾਲ ਗੱਲ ਕੀਤੀ, ਨਹੀਂ ਜੀ ਨਹੀਂ, ਇਹਦੇ ਨਾਲ ਬੜੀਆਂ ਹੋਰ ਜੌਬਸ ਕ੍ਰੀਏਟ ਹੋ ਜਾਣੀਆਂ, ਜਾਂ ਉਹ ਤੁਹਾਨੂੰ ਤਾਂ ਇੰਨੀ ਲੇਬਰ ਫੋਰਸ ਦੀ ਲੋੜ ਹੀ ਨਹੀਂ, ਜਾਂ ਇੰਨੀ ਵਰਲਡ ਪਾਪੂਲੇਸ਼ਨ ਦੀ ਲੋੜ ਨਹੀਂ, ਤਾਂ ਉਹਨਾਂ ਨੂੰ ਜਿਹੜੀ ਇਸ ਵੇਲੇ ਵਿਹਲੇ ਹੋਣਗੇ ਉਹਨਾਂ ਨੂੰ ਅਸੀਂ ਦੇ ਦਾਂਗੇ ਜੀ ਇੱਕ ਯੂਨੀਵਰਸਲ ਬੇਸਿਕ ਇਨਕਮ। ਭਾਈ, ਯੂਨੀਵਰਸਲ ਬੇਸਿਕ ਇਨਕਮ ਤੁਸੀਂ ਕੰਪਨੀਆਂ ਦੇ ਰਾਹੀਂ ਗਵਰਨਮੈਂਟ ਜੇ ਰੈਗੂਲੇਟ ਕਰੇਗੀ, ਗਵਰਨ ਕਰੇਗੀ ਤਾਂ ਹੀ ਮਿਲੇਗੀ ਨਾ। ਤੇ ਜੇ ਕੰਪਨੀਆਂ ਅੱਜ ਕਮਿਟਮੈਂਟ ਵੀ ਕਰ ਲੈਂਦੀਆਂ, ਕੱਲ੍ਹ ਨੂੰ ਮੁੱਕਰ ਜਾਂਦੀਆਂ, ਤੇ ਤੁਸੀਂ ਕੰਪਨੀਆਂ ਨੂੰ ਕੀ ਕਰ ਲੋਗੇ? ਸੋ ਇਹ ਜਿਹੜਾ ਸਿਲਸਿਲਾ ਇੱਕ ਟਰੈਪ ਹੈ, ਮੈਂ ਤੇ ਇਹਨੂੰ ਟਰੈਪ ਕਹਿਣਾ ਹੁੰਦਾ, ਕਿਉਂਕਿ ਯੂਥ ਦੀ ਸੈਲਫ ਐਸਟੀਮ ਜਿਹੜੀ ਹੈ ਉਹਦੇ ਨਾਲ ਹਿੱਟ ਹੋਣੀ ਹੈ। ਤੇ ਮੈਨੂੰ ਲੱਗਦਾ ਹੈ ਕਿ ਜਿੰਨਾ ਚਿਰ ਵਿਅਕਤੀ ਨੂੰ ਬਾਰੁਜ਼ਗਾਰ ਤੇ ਠੀਕ ਕਿਸਮ ਦਾ ਰੁਜ਼ਗਾਰ ਨਹੀਂ ਮਿਲਦਾ, ਕਿਸੇ ਵੇਲੇ ਵੀ ਸਿਚੁਏਸ਼ਨ ਜਿਹੜੀ ਆ ਭੜਕ ਸਕਦੀ ਹੈ। ਔਰ ਇਹ ਯੂਥ ਜਿਹੜਾ ਹੈ ਇਹ ਮਿਸਯੂਜ਼ ਵੀ ਹੋ ਸਕਦਾ ਹੈ, ਮਿਸਗਾਈਡ ਵੀ ਹੋ ਸਕਦਾ ਹੈ, ਜਿਵੇਂ ਤੁਹਾਡੇ ਗੁਆਂਢੀ ਦੇਸ਼ ਬੰਗਲਾਦੇਸ਼ 'ਚ ਹੁਣੇ ਹੁਣੇ ਹੋਇਆ ਹੈਗਾ ਕਿ ਉੱਥੇ ਹਾਲਾਤ ਬਹੁਤ ਮਾੜੇ ਚੱਲ ਰਹੇ ਸੀ ਤੇ ਜਿਹੜੇ ਇੱਕ ਪੋਲੀਟੀਕਲ ਕਿਸਮ ਪੋਲਿਟਿਕਸ ਹੈ ਉਹਨੇ ਇਹਦਾ ਫਾਇਦਾ ਉਠਾਇਆ ਤੇ ਉਸ ਨੂੰ ਹੁਣ ਤੁਸੀਂ ਦੇਖ ਰਹੇ ਹੋ ਕਿ ਉੱਥੇ ਹਾਲਤ ਕੀ ਬਣੇ ਹੋਏ ਹੋਏ ਨੇ। ਸੋ ਮੈਂ ਇਹ ਪਰਸਨਲੀ ਇੱਕ ਸੋਸ਼ਲ ਸਾਇੰਟਿਸਟ ਹੋਣ ਦੇ ਨਾਤੇ ਮੇਰਾ ਇਹ ਮੰਨਣਾ ਹੈ ਕਿ ਜਿਹੜਾ ਯੂਥ ਨੂੰ ਜਾਂ ਵਿਅਕਤੀ ਨੂੰ ਮੀਨਿੰਗਫੁਲੀ ਇੰਗੇਜ ਰੱਖਣਾ, ਇੰਪਲਾਇਡ ਰੱਖਣਾ ਤੇ ਠੀਕ ਕਿਸਮ ਦਾ ਇੰਪਲਾਇਮੈਂਟ ਦੇਣੀ, ਉਹ ਬਹੁਤ ਜ਼ਰੂਰੀ ਹੈ। ਨਹੀਂ ਤਾਂ ਆਰਥਿਕ ਅਸਥਿਰਤਾ ਜਿਹੜੀ ਹੈ, ਉਹ ਸਮਾਜਿਕ ਅਸਥਿਰਤਾ ਤੇ ਰਾਜਨੀਤਿਕ ਅਸਥਿਰਤਾ ਤੱਕ ਪਹੁੰਚ ਜਾਂਦੀ ਹੈ ਤੇ ਇਸ ਦਾ ਫਾਇਦਾ ਜਿਹੜਾ ਹੈ ਉਹ ਕੁਝ ਲੋਕ ਉਠਾਉਂਦੇ ਨੇ, ਪੋਲੀਟੀਕਲ ਪਾਰਟੀਆਂ ਵੀ ਉਠਾਉਂਦੀਆਂ ਨੇ ਤੇ ਉਹ ਦੇਸ਼ ਦੀ ਸਥਿਰਤਾ ਵਾਸਤੇ ਵੀ ਖਤਰਾ ਬਣ ਸਕਦਾ।
ਡਾਕਟਰ ਸਾਹਿਬ, ਇਹ ਜਿੰਨੇ ਪੱਧਰ ਤੇ ਬੇਰੁਜ਼ਗਾਰੀ ਵੱਧ ਰਹੀ ਹੈ, ਇਹਦਾ ਕੀ ਉਹਨਾਂ ਨੂੰ ਕੋਈ ਰੈਗੂਲਰ ਜਿਹੜੇ ਯੂਥ ਆ ਸਾਡਾ, ਉਹਨੂੰ ਕੋਈ ਸਟਾਈਫੰਡ ਦੇ ਕੇ ਕੋਈ ਹੋਰ ਉਹਨਾਂ ਨੂੰ ਕੋਈ ਨਾ ਕੋਈ ਤਾਂ ਉਹਨਾਂ ਦੀ ਇਨਕਮ ਹੋਣੀ ਚਾਹੀਦੀ ਹੈ, ਜਿਹਦੇ ਨਾਲ ਉਹ ਆਪਣਾ ਇੱਕ ਏਜ ਹੈ, ਮਤਲਬ 18 ਤੋਂ ਅੱਗੇ ਜਿਹੜੀ ਔਨਵਰਡ ਏਜ ਹੈ, ਜਦੋਂ ਉਹਨਾਂ ਆਪਣੀ ਪੜ੍ਹਾਈਆਂ ਪੂਰੀਆਂ ਕਰ ਲਈਆਂ, ਬੇਰੁਜ਼ਗਾਰੀ ਦਾ ਕੁਝ ਨਾ ਕੁਝ ਤਾਂ ਉਹਨਾਂ ਨੂੰ ਕੋਈ ਸਹਾਇਤਾ ਮਿਲਣੀ ਚਾਹੀਦੀ ਹੈ, ਕੋਈ ਬੇਰੁਜ਼ਗਾਰੀ ਭੱਤਾ ਹੀ ਮਿਲਣਾ ਚਾਹੀਦਾ ਤਾਂ ਕਿ ਉਹ ਆਪਣਾ ਜੀਵਨ ਠੀਕ ਢੰਗ ਨਾਲ ਬਸਰ ਕਰ ਲੈਣ। ਮਿਨੀਮਮ ਤਾਂ ਕੁਝ ਨਾ ਕੁਝ ਹੋਣਾ ਚਾਹੀਦਾ। ਕੀ ਕਹਿਣਾ ਚਾਹੁੰਦੇ ਤੁਸੀਂ ਇੱਥੇ?
ਨਹੀਂ, ਇਹ ਤਾਂ ਬਹੁਤ ਜ਼ਰੂਰੀ ਹੈ ਕਿ ਜਿਹੜੀ ਅਨਇੰਪਲੋਇਮੈਂਟ ਅਲਾਉਂਸ ਹੈ ਜਿਹੜਾ, ਇੱਕ ਪ੍ਰੋਵੀਜ਼ਨ ਵੀ ਹੈਗੀ ਹੈ, ਸਟੇਟਾਂ 'ਚ ਵੀ ਹੈਗੀ ਹੈ, ਸੈਂਟਰ 'ਚ ਵੀ ਹੈਗੀ ਹੈ।
ਪਰ ਮਿਲਦਾ ਨਹੀਂ।
ਪਰ ਇਹ ਉਸ ਲੈਵਲ ਤੇ ਇੰਪਲੀਮੈਂਟ ਨਹੀਂ ਹੋ ਰਿਹਾ, ਮਿਲਦਾ ਨਹੀਂ। ਹੁਣ ਜਿਹੜਾ ਇਸ ਬਜਟ ਵਿੱਚ ਇਹ ਉਸੇ ਕਿਸਮ ਦਾ ਹੀ ਗੱਲ ਹੈ ਜਿਹੜੀ ਤੁਸੀਂ ਕਰ ਰਹੇ ਹੋ, ਉਹ ਇਹ ਹੈ ਕਿ ਜੇ 2 ਕਰੋੜ ਦੀ ਇੰਪਲੋਇਮੈਂਟ ਦੇਣੀ ਹੈ, 5000 ਰੁਪਈਆ ਪਰ ਮੰਥ ਅਪ੍ਰੈਂਟਿਸਸ਼ਿਪ ਦੇਣੀ ਹੈ, ਤਾਂ ਕੰਪਨੀਆਂ ਉਹ 5000 ਰੁਪਈਆ ਲੈ ਕੇ ਕੁਝ ਆਪਣੇ ਕੋਲ ਪਾਉਣਗੀਆਂ ਤਾਂ ਹੀ ਹੈ ਨਾ। ਹੁਣ 5000 ਰੁਪਏ ਤੇ ਤਾਂ ਬੰਦੇ ਜਿਹੜਾ ਉਹ ਜਿਉ ਨਹੀਂ ਸਕਦਾ ਵਿਅਕਤੀ, ਹੈ ਨਾ? ਨਾ ਉਹ ਘੱਟੋ ਘੱਟ ਉਹ ਹੁਣ ਤੁਹਾਡੇ ਪੰਜਾਬ 'ਚ ਹੀ ਹੈ, ਵੇਖ ਲਓ, 10,000 ਤੇ ਤੁਹਾਡਾ ਯੂਥ ਨੌਕਰੀ ਕਰਨ ਨੂੰ ਤਿਆਰ ਨਹੀਂ ਇੰਡਸਟਰੀ 'ਚ। ਮਾਈਗ੍ਰੈਂਟ ਵਰਕਰ ਕਰ ਰਹੇ ਨੇ ਆ ਕੇ, ਕਿਉਂਕਿ ਉਹਨਾਂ ਦੀ ਲੋੜ ਹੈ। ਸੋ ਇਹ ਜਿਹੜਾ ਸਿਲਸਿਲਾ ਹੈ ਕਿ ਜਿੰਨੀ ਦੇਰ ਪਹਿਲਾਂ ਤੁਹਾਡੇ ਇੰਪਲੋਇਮੈਂਟ ਚੇਂਜ ਹੁੰਦੇ ਸੀ ਬੜੇ, ਹੁਣ ਵੀ ਹੈਗੇ ਨੇ ਪਰ ਨਾਨ ਫੰਕਸ਼ਨਲ ਜਿਹੇ ਨੇ ਉਹ। ਜਿਹੜੀ ਬੇਰੁਜ਼ਗਾਰੀ, ਜੇ ਤੁਸੀਂ ਇੱਕ ਲਿਮਟਿਡ ਪੀਰੀਅਡ ਤੋਂ ਬਾਅਦ ਤੁਹਾਡੀ ਐਜੂਕੇਸ਼ਨ ਦੇ ਮੁਤਾਬਕ, ਸਕਿੱਲ ਦੇ ਮੁਤਾਬਕ ਤੁਸੀਂ ਬੇਰੁਜ਼ਗਾਰ ਰਹਿੰਦੇ ਹੋ, ਤਾਂ ਤੁਸੀਂ ਬੇਰੁਜ਼ਗਾਰ ਭੱਤੇ ਨੂੰ ਇੰਟਾਈਟਲਮੈਂਟ ਹੋ ਜਾਂਦੀ ਤੁਹਾਡੀ, ਤਾਂ ਕਿ ਤੁਸੀਂ ਘੱਟੋ ਘੱਟ ਆਪਣਾ ਮਾੜਾ ਮੋਟਾ ਜਿਹੜਾ ਸਬਸਿਸਟੈਂਸ ਲੈਵਲ ਤੇ ਥੋੜ੍ਹਾ ਜੀਵ ਤਾਂ ਸਕੋ ਔਰ ਆਪਣਾ ਜਿਹੜੇ ਜੌਬ ਲੱਭਣ ਦੇ ਜਿਹੜੇ ਉਪਰਾਲਾ ਕਰ ਸਕੋ। ਪਰ ਹੁਣ ਤਾਂ ਇਹ ਕਿ ਜੌਬ ਓਪਰਚੁਨਿਟੀਜ਼ ਨਹੀਂ ਹੈਗੀਆਂ। ਤੁਸੀਂ ਦੇਖਦੇ ਹੋ ਹਜ਼ਾਰਾਂ ਦੀ ਪੋਜੀਸ਼ਨ ਜੇ ਕਿਤੇ ਨਿਕਲਦੀਆਂ ਨੇ ਤੇ ਕਰੋੜਾਂ ਲੋਕ ਅਪਲਾਈ ਕਰਦੇ ਨੇ। ਸੋ ਇਹ ਜਿਹੜਾ ਸਿਲਸਿਲਾ ਹੈ, ਮੈਨੂੰ ਲੱਗਦਾ ਕਿ ਇਸ ਵੇਲੇ ਸਭ ਤੋਂ ਇੰਪੋਰਟੈਂਟ ਇਹ ਹੈ। ਇਹ ਠੀਕ ਹੈ, ਮੈਂ ਤੁਹਾਡੇ ਨਾਲ ਸਹਿਮਤ ਹਾਂ ਕਿ ਜਿੰਨੀ ਦੇਰ ਜੌਬ ਨਹੀਂ ਹੈ, ਟੈਂਪਰੇਰੀ ਫੇਜ਼ 'ਚ ਸਟਾਪ ਗੈਪ ਅਰੇਂਜਮੈਂਟ ਦੇ ਤੌਰ ਤੇ ਉਹਨਾਂ ਨੂੰ ਬੇਰੁਜ਼ਗਾਰੀ ਭੱਤਾ ਜਿਹੜਾ ਦੇਣਾ ਚਾਹੀਦਾ ਹੈ ਔਰ ਉਹ ਵੀ ਹੈਂਡਫੁਲ ਹੋਣਾ ਚਾਹੀਦਾ ਹੈ। ਤੇ ਸਰਕਾਰਾਂ ਨੇ ਕੀ ਕੀਤਾ ਕਿ ਆਪਣੀ ਜਿਹੜੀ ਇੰਪਲਾਇਮੈਂਟ ਜਨਰੇਸ਼ਨ ਦੀ ਜ਼ਿੰਮੇਵਾਰੀ ਹੈ, ਉਹ ਤਾਂ ਆਪਣੇ ਮੋਢਿਆਂ ਤੋਂ ਲਾਹੀ ਜਾਂਦੇ ਨੇ ਤੇ ਪ੍ਰਾਈਵੇਟ ਸੈਕਟਰ ਦੇ ਤੋਂ ਉਮੀਦਾਂ ਕਰ ਰਹੇ ਨੇ, ਤੇ ਪ੍ਰਾਈਵੇਟ ਸੈਕਟਰ ਜਿਹੜਾ ਇਹਨਾਂ ਦੇ ਕਾਬੂ ਨਹੀਂ ਆ ਰਿਹਾ। ਰਾਦਰ ਪ੍ਰਾਈਵੇਟ ਸੈਕਟਰ ਤਾਂ ਸਰਕਾਰਾਂ ਨੂੰ ਚਲਾ ਰਿਹਾ ਹੈਗਾ। ਸੋ ਇਸ ਕਰਕੇ ਜਦੋਂ ਪ੍ਰਾਈਵੇਟ ਸੈਕਟਰ ਸਰਕਾਰਾਂ ਨੂੰ ਚਲਾਏਗਾ, ਤਾਂ ਫਿਰ ਸਰਕਾਰਾਂ ਉਹਨਾਂ ਨੂੰ ਰੈਗੂਲੇਟ ਨਹੀਂ ਕਰ ਸਕਦੀਆਂ।
ਨਹੀਂ, ਪਿਛਲੇ 5 ਸਾਲਾਂ ਦੇ ਵਿੱਚ ਤਾਂ ਜਿਹੜਾ ਪਬਲਿਕ ਸੈਕਟਰ ਆ, ਉਹਨੂੰ ਤਾਂ ਧੜੱਲੇ ਨਾਲ ਉਹਦਾ ਨਿੱਜੀਕਰਨ ਕੀਤਾ ਗਿਆ, ਭਾਵੇਂ ਕਿ ਪ੍ਰਾਈਵੇਟ ਸੈਕਟਰ ਨਹੀਂ ਇਹਨਾਂ ਦੀਆਂ ਉਵੇਂ ਗੱਲ ਸੁਣਦਾ।
ਨਹੀਂ, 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 ਪਬਲਿਕ ਸੈਕਟਰ ਵੀ ਜੰਮੂ ਜੀ, ਪਬਲਿਕ ਸੈਕਟਰ ਇਹਨਾਂ ਨੇ ਆਪਣੀ ਵਿਜ਼ਡਮ ਚੋਂ ਨਹੀਂ ਕੀਤਾ ਪ੍ਰਾਈਵੇਟ, ਪਬਲਿਕ ਸੈਕਟਰ ਵੀ ਉਹਨਾਂ ਦੇ ਕਹਿਣ ਤੇ ਕੀਤਾ। ਪਹਿਲਾਂ ਪਬਲਿਕ ਸੈਕਟਰ ਨੂੰ ਮਾਰੋ, ਫਿਰ ਉਹਨਾਂ ਨੂੰ ਸਸਤੇ ਭਾਅ ਵੇਚੋ, ਤੇ ਉਹੀ ਪਬਲਿਕ ਸੈਕਟਰ ਜਦ ਪ੍ਰਾਈਵੇਟ ਸੈਕਟਰ 'ਚ ਜਾਂਦਾ, ਉਹ ਪ੍ਰੋਫਿਟ ਓਰੀਐਂਟਡ ਹੋ ਜਾਂਦਾ। ਸੋ ਕਿਉਂ ਇਹ ਕੀਤਾ ਜਾ ਰਿਹਾ? ਕਿਉਂ ਇੰਨੇ ਪੱਧਰ ਤੇ ਜਿਹੜਾ ਵੈਲ ਤੁਹਾਡੇ ਜਿਹੜੇ ਨਵਰਤਨ ਤੁਹਾਡੇ ਪਬਲਿਕ ਸੈਕਟਰ ਹੈ, ਜਿਹੜੇ ਪ੍ਰੋਫਿਟ ਜਨਰੇਟਿੰਗ ਪਬਲਿਕ ਸੈਕਟਰ, ਉਹਨਾਂ ਦੇ ਵਿੱਚ ਵੀ ਡਿਸਇਨਵੈਸਟਮੈਂਟ ਕੀਤੀ ਗਈ ਹੈ, ਉਹਨਾਂ ਦੇ ਵਿੱਚ ਵੀ ਪ੍ਰਾਈਵੇਟ ਸੈਕਟਰ, ਤੁਹਾਡਾ BSNL ਦੇ ਏਦਾਂ ਹੀ ਮਾਰਿਆ ਨਾ। BSNL ਜਿਹੜਾ ਕਿੱਡਾ ਵੱਡਾ ਅਦਾਰਾ ਸੀ, ਰੇਲਵੇਜ਼ ਤੇ ਹੁਣ ਹਮਲਾ ਹੋ ਰਿਹਾ ਹੈਗਾ। BSNL ਅੱਜ ਲੱਭਦਾ ਨਹੀਂ, ਕਿਉਂਕਿ BSNL ਨੂੰ ਮਾਰ ਕੇ ਹੀ ਤੁਸੀਂ ਪ੍ਰਾਈਵੇਟ ਸੈਕਟਰ ਲਈ ਉਹ ਰਸਤਾ ਖੋਲ੍ਹਿਆ ਨਾ, ਤੇ ਉਹਨੇ ਹੁਣ ਮਾਰ ਲਿਆ ਉਹਨੂੰ। ਜੀਓ ਤੁਹਾਨੂੰ ਪਹਿਲਾਂ ਮੁਫਤ ਦੇ ਰਿਹਾ ਸੀ ਕਨੈਕਸ਼ਨ, ਹੁਣ ਜਦੋਂ BSNL ਮਰ ਗਿਆ, ਕੋਈ ਕੰਪੀਟੀਸ਼ਨ ਉਸ ਤਰ੍ਹਾਂ ਰਿਹਾ ਨਹੀਂ, ਤੇ ਹੁਣ ਉਹ ਉਸ ਤਰ੍ਹਾਂ ਨਹੀਂ ਨਾ ਮਿਲ ਰਿਹਾ। ਸੋ ਇਹ ਜਿਹੜੇ ਵੱਡੇ ਕਾਰਪੋਰੇਟ ਕੰਪਨੀਆਂ ਹੁੰਦੀਆਂ ਨਾ, ਉਹਨਾਂ ਦੀ ਇੱਕ ਸਟ੍ਰੈਟਜੀ ਹੁੰਦੀ ਹੈ, ਤੇ ਉਹ ਉਹਨਾਂ ਦੀ ਸਟ੍ਰੈਟਜੀ ਇਹ ਵੀ ਹੈ ਕਿ ਜੇ public sector, well functioning public sector ਨੂੰ ਵੀ ਤੁਸੀਂ ਖਤਮ ਕਰੋਗੇ, ਤਾਂ ਹੀ ਤੁਹਾਡੀ ਹੋਂਦ ਜਿਹੜੀ ਬਣੇਗੀ, ਤਾਂ ਹੀ ਤੁਸੀਂ ਆਪਣਾ ਮੋਨੋਪੋਲੀ ਪ੍ਰਾਈਸ ਜਾਂ ਓਲੀਗੋਪੋਲਿਸਟਿਕ ਪ੍ਰਾਈਸ ਜਿਹੜੀ ਉਹ ਲੈ ਸਕੋਗੇ। ਇਹ ਉਸੇ ਚੋਂ ਨਿਕਲ ਰਿਹਾ। ਤੇ ਇਹ ਮੈਨੂੰ ਲੱਗਦਾ ਕਿ ਦੇਸ਼ ਦੇ ਵਿੱਚ ਨਹੀਂ ਇਸ ਕਿਸਮ ਦਾ ਇੱਕ ਜਿਹੜਾ ਬੈਲੈਂਸਡ, ਇੱਕ ਮੈਂ ਹੋਰ ਇੱਥੇ ਗੱਲ ਕਹਿਣੀ ਚਾਹੂੰਗਾ, ਜਿਹੜਾ ਮੈਂ ਸ਼ੁਰੂ ਕੀਤਾ ਸੀ ਨਾ, ਤੇ ਉਹਦੇ ਵਿੱਚ ਇਹ ਸੀ ਕਿ ਜਦੋਂ ਆਪਾਂ ਪਲਾਨ ਡਿਵੈਲਪਮੈਂਟ ਕਰ ਰਹੇ ਸੀ ਤਾਂ ਸਾਡੇ ਕੋਲ ਇੱਕ ਪਲੈਨਿੰਗ ਕਮਿਸ਼ਨ ਹੁੰਦਾ ਸੀ। ਹਾਂਜੀ। ਜਿਹਦੀ ਜਗ੍ਹਾ ਨੀਤੀ ਆਯੋਗ ਆ ਗਿਆ। ਪਲੈਨਿੰਗ ਕਮਿਸ਼ਨ ਕੋਲੇ ਕੁਝ ਪਾਵਰਸ ਹੁੰਦੀਆਂ ਸੀ ਐਲੋਕੇਸ਼ਨ ਦੀਆਂ, ਉਹ ਇੱਕ ਭਾਵੇਂ ਕਨਸਟੀਟਿਊਸ਼ਨਲ ਬਾਡੀ ਤਾਂ ਉਹ ਵੀ ਨਹੀਂ ਸੀ, ਪਰ ਨੀਤੀ ਆਯੋਗ ਤਾਂ ਬਿਲਕੁਲ ਹੀ ਐਡਵਾਈਜ਼ਰੀ ਬਾਡੀ ਹੈ। ਨੀਤੀ ਆਯੋਗ ਕੋਲੇ ਤਾਂ ਕੁਝ ਵੀ ਨਹੀਂ, ਆਪਣੇ ਕੋਈ ਫੰਡਸ ਵੀ ਨਹੀਂ ਹੈਗੇ। ਸੋ ਇਹ ਜਿਹੜਾ ਇਸ ਕਿਸਮ ਦਾ ਇੰਸਟੀਟਿਊਸ਼ਨਲ ਡਿਟੀਰੀਓਰੇਸ਼ਨ ਤੇ ਇੰਸਟੀਟਿਊਸ਼ਨਲਸ, ਚੰਗੀਆਂ ਇੰਸਟੀਟਿਊਸ਼ਨ ਦੀ ਥਾਂ ਮਾੜੀਆਂ ਇੰਸਟੀਟਿਊਸ਼ਨਸ ਲਿਆਉਣੀਆਂ, ਉਹ ਵੀ ਆਪਣੇ ਆਪ 'ਚ ਇੱਕ ਇਸ ਬੇਰੁਜ਼ਗਾਰੀ ਜਾਂ ਵਿਕਾਸ ਨੂੰ ਜਾਂ ਬੈਲੈਂਸ ਗਰੋਥ ਜਿਹੜਾ ਉਹਨੂੰ ਧੱਕਾ ਲਾਉਂਦੀਆਂ ਨੇ, ਕਿਉਂਕਿ ਇੱਕ ਪਲੈਨਿੰਗ ਦੇ ਵਿੱਚ ਬੈਲੈਂਸ ਗਰੋਥ ਸਟ੍ਰੈਟਜੀ ਵੀ ਸੀ। ਹੁਣ ਤਾਂ ਸਟੇਟਾਂ ਦੇ ਵਿੱਚ ਜਿਹੜਾ ਕਾਫੀ ਕਾਫੀ ਗੈਪ ਹੋ ਗਿਆ, poor states, rich states, well functioning states, ਇਹ ਗੈਪ ਵੱਧ ਰਿਹਾ ਤੇ ਇਹ ਅਨਬੈਲੈਂਸਡ ਗਰੋਥ ਜਿੰਨਾ ਵਧੇਗਾ ਉਹ ਵੀ ਦੇਸ਼ ਦੇ ਹਿੱਤ ਵਿੱਚ ਨਹੀਂ ਹੈ। ਇਹਦੇ ਨਾਲ ਜੁੜੀ ਇਹ ਹੈ ਕਿ ਜੇ ਲੋਕਾਂ ਕੋਲੇ ਰੁਜ਼ਗਾਰ ਹੋਏਗਾ, ਲੋਕਾਂ ਕੋਲੇ ਖਰੀਦ ਸ਼ਕਤੀ ਹੋਏਗੀ, ਲੋਕੀ ਚੀਜ਼ਾਂ ਵਸਤਾਂ ਖਰੀਦਣਗੇ, ਤਾਂ ਤੁਹਾਡਾ ਜਿਹੜਾ ਇੰਡਸਟਰੀਆਂ ਵੀ ਚੱਲਣਗੀਆਂ, ਸਰਵਿਸਿਜ਼ ਸੈਕਟਰ ਵੀ ਚੱਲੇਗਾ ਤੇ ਤਾਂ ਜਾ ਕੇ ਤੁਹਾਨੂੰ ਜਿਹੜਾ ਰੁਜ਼ਗਾਰ ਦੇ ਮੌਕੇ ਵੀ ਪੈਦਾ ਹੋਣਗੇ। ਮੈਨੂੰ ਲੱਗਦਾ ਕਿ ਜੇ ਇਹ ਨਹੀਂ ਹੁੰਦਾ ਤਾਂ ਇੱਕ ਸ਼ਾਰਟ ਸਾਈਟਡਨੈਸ ਆ ਜਿਹੜੀ ਕਿ ਜੇ ਪਿਕਟੀ ਦੀ ਆਪਾਂ, ਥਾਮਸ ਪਿਕਟੀ ਫਰਾਂਸ ਦਾ ਇੱਕ ਬਹੁਤ ਵੱਡਾ ਇਕਨੋਮਿਸਟ ਹੈ, ਉਹਨੇ ਪੂਰੀ ਜ਼ਿੰਦਗੀ ਲਾ ਕੇ ਸਟੱਡੀ ਕੀਤੀ, ਕਈ ਕਿਤਾਬਾਂ ਉਹਦੀਆਂ ਆਈਆਂ ਨੇ, Capital in the 21st Century ਵੀ ਹੋਰ। ਉਹਦੇ ਵਿੱਚ ਉਹ ਕਹਿ ਰਿਹਾ ਕਿ ਜਦੋਂ ਤੁਹਾਡਾ ਧਨ ਜਿਹੜਾ ਹੈ, ਰੈਂਟੀਅਰ ਕਲਾਸ ਜਿਹੜੀ ਹੈ, ਉਸ ਦੀ ਜਿਹੜੀ ਰਿਟਰਨ ਹੈ ਤੁਹਾਡੇ ਗਰੋਥ ਰੇਟ ਨਾਲ ਵੱਧ ਜਾਵੇ, ਤਾਂ ਫਿਰ ਉਸ ਦੇਸ਼ ਲਈ ਜਾਂ ਗਲੋਬਲੀ ਖਤਰਾ ਬਣ ਜਾਂਦਾ ਹੈ। ਤੇ ਇਸ ਵੇਲੇ ਉਹੀ ਹੋ ਰਿਹਾ ਤੇ ਇਕਨੋਮਿਕ ਸਰਵੇ ਨੇ ਇਸ ਵਾਰੀ ਇਸ ਗੱਲ ਨੂੰ ਰੈਕਗਨਾਈਜ਼ ਵੀ ਕੀਤਾ। ਸੋ ਮੈਨੂੰ ਲੱਗਦਾ ਹੈ ਕਿ ਕਲੈਸ਼ ਆਫ ਇੰਟਰਸਟ ਹੈ ਕਿ ਤੁਸੀਂ ਪ੍ਰੋਫਿਟ ਚ ਫਲੋਟ ਕਰਨਾ ਕਿ ਪ੍ਰੋਫਿਟ ਦੇ ਨਾਲ ਨਾਲ ਇੱਕ ਸਮਾਜਿਕ, ਆਰਥਿਕ, ਰਾਜਨੀਤਿਕ ਸਥਿਰਤਾ ਵੀ ਰੱਖਣੀ, ਕਿਉਂਕਿ ਜਿਉਂ ਜਿਹਨੇ ਕਹਿੰਦੇ ਨਾ ਐਮਪਟੀ ਸਟੋਮਕ ਜਿਹੜਾ ਤੇ ਵਿਹਲਾ ਮਤਲਬ ਆਈਡਲ ਬ੍ਰੇਨ, ਇਹ ਬੜੇ ਡੈਡਲੀ ਕੰਬੀਨੇਸ਼ਨ ਹੁੰਦੇ ਨੇ ਤੇ ਇਸ ਕੰਬੀਨੇਸ਼ਨ ਨੂੰ ਬਹੁਤਾ ਡਿਵੈਲਪ ਨਹੀਂ ਹੋਣ ਦੇਣਾ ਚਾਹੀਦਾ। ਸਮਾਂ ਰਹਿੰਦਿਆਂ ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਤਾਂ ਕਿ ਆਰਥਿਕ, ਸਮਾਜਿਕ ਔਰ ਰਾਜਨੀਤਿਕ ਸਥਿਰਤਾ ਜਿਹੜੀ ਹੈ ਉਹ ਬਰਕਰਾਰ ਰਹੇ ਤੇ ਸੁਸਾਇਟੀ ਲਿਵੇਬਲ ਰਹੇ। ਅੱਜ ਕ੍ਰਾਈਮ ਵੀ ਜਿਹੜਾ ਨਾ ਬਹੁਤ ਵੱਡਾ ਇਸ ਵੇਲੇ ਹੋ ਰਿਹਾ, ਜਾਂ ਸੁਸਾਈਡਸ ਹੋ ਰਹੀ ਆ ਜਾਂ ਡਿਪਰੈਸ਼ਨਸ ਹੋ ਰਿਹਾ ਯੂਥ 'ਚ, ਉਹ ਇਸ ਦਾ ਹੀ ਜਿਹੜਾ ਉਹ ਨਤੀਜਾ ਹੈ ਕਿ ਅਸੀਂ ਬਹੁਤ ਕੁਝ ਸੁਸਾਇਟੀ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਨੇ, ਬੇਰੁਜ਼ਗਾਰੀ ਬਹੁਤ ਹੈ ਤੇ ਯੂਥ ਨੂੰ ਕੋਈ ਰਸਤਾ ਨਹੀਂ ਲੱਭ ਰਿਹਾ।
ਸੋ ਸੰਖੇਪ ਦੇ ਵਿੱਚ ਕੋਈ ਡਾਕਟਰ ਸਾਹਿਬ ਤੁਸੀਂ ਕੋਈ ਹੋਰ ਕਹਿਣਾ ਚਾਹਵੇ ਵੀ ਬੇਰੁਜ਼ਗਾਰੀ ਨੂੰ ਇਮੀਡੀਏਟ ਕੋਈ ਜਿਹੜੇ ਰੁਜ਼ਗਾਰ ਮਿਲਣ ਦੀ ਕੋਈ ਸੰਭਾਵਨਾ ਦੇਖਦੇ ਹੋ?
ਬਿਲਕੁਲ, ਇਹ ਦੇਖੋ ਸੰਭਾਵਨਾ ਤੇ ਹਮੇਸ਼ਾ ਹੀ ਦੇਖਣੀ ਚਾਹੀਦੀ ਹੈ ਤੇ ਮੈਂ ਵੀ ਦੇਖਦਾ ਕਿ ਇਹ ਇੱਕ ਤਾਂ ਦੇਖੋ ਇਹ ਕਿ ਪਬਲਿਕ ਸੈਕਟਰ ਜਿਹੜਾ ਉਹਨੂੰ ਸਟਰੈਂਥਨ ਕਰਨ ਦੀ ਲੋੜ ਹੈ ਤੇ ਜਿੰਨੀਆਂ ਪਬਲਿਕ ਸੈਕਟਰ 'ਚ ਜਿਹੜੀਆਂ ਉਹਨਾਂ ਨੂੰ ਵੈਲ ਫੰਕਸ਼ਨਿੰਗ ਬਣਾਉਣ ਦੀ ਲੋੜ ਹੈ ਤੇ ਜਿੰਨੀਆਂ ਵੈਕੈਂਸੀਆਂ ਨੇ ਉਹ ਭਰਨ ਦੀ ਲੋੜ ਹੈ, ਪ੍ਰੋਫੈਸ਼ਨਲੀ ਚਲਾਉਣ ਦੀ ਲੋੜ। ਇੱਕ ਤਾਂ ਇਹ। ਦੂਜਾ ਜਿਹੜਾ, ਜਦੋਂ ਅਸੀਂ ਪ੍ਰਾਈਵੇਟ ਸੈਕਟਰ ਨੂੰ ਕੋਈ ਕੰਸੈਸ਼ਨ ਦਿੰਦੇ ਹਾਂ ਤੇ ਉਸ ਦੀਆਂ ਜਿਹੜੀਆਂ ਤੰਦਾਂ ਨੇ ਉਹਨੂੰ ਢਿੱਲੀਆਂ ਨਹੀਂ ਛੱਡਣ ਦੀ ਲੋੜ, ਉਹਨੂੰ ਇਹ ਉਸ ਤੋਂ ਇਹ ਉਹ ਅੰਡਰਟੇਕਿੰਗ ਹੋਵੇ ਕਿ ਉਹ ਰੁਜ਼ਗਾਰ ਪੈਦਾ ਕਰਨਗੇ, ਕਿ ਜੇ ਰੁਜ਼ਗਾਰ ਨਹੀਂ ਪੈਦਾ ਕਰਦੇ ਤਾਂ ਫਿਰ ਨਹੀਂ। ਇਹ ਤੀਜਾ ਹੈ ਕਿ ਜਿੰਨਾ ਚਿਰ ਤੁਸੀਂ ਢੰਗ ਦਾ ਰੁਜ਼ਗਾਰ ਨਹੀਂ ਦਿੰਦੇ, ਉਹਨਾਂ ਨੂੰ ਤੁਸੀਂ ਕੋਈ ਰੀਜ਼ਨੇਬਲ ਜਿਹੜਾ ਸਟਾਈਪੈਂਡ ਵਗੈਰਾ ਉਹ ਦਿਓ। ਤੇ ਚੌਥਾ ਜਿਹੜਾ ਹੈ, ਕਿਉਂਕਿ ਇਹ ਇੱਕ ਬੇਰੁਜ਼ਗਾਰੀ ਗਲੋਬਲ ਹੈ, ਮੈਨੂੰ ਲੱਗਦਾ ਕਿ ਗਲੋਬਲ ਜਿਹੜੀਆਂ ਸੰਸਥਾਵਾਂ ਨੇ, ਜਿਵੇਂ ਵਰਲਡ ਬੈਂਕ ਹੈ ਜਾਂ UNO ਹੈ ਜਾਂ ILO ਹੈ ਜਾਂ ਸਾਰੇ ਕੰਟਰੀ ਰਲ ਕੇ ਉਹਨਾਂ ਨੂੰ ਇੱਕ ਸੋਚਣਾ ਪਏਗਾ ਕਿ ਕੀ ਅਸੀਂ ਰੁਜ਼ਗਾਰ ਦੇ ਕੇ ਸੁਸਾਇਟੀ ਨੂੰ ਠੀਕ ਰੱਖਣਾ ਜਾਂ ਯੂਨੀਵਰਸਲ ਬੇਸਿਕ ਇਨਕਮ ਦੇ ਕੇ ਠੀਕ ਰੱਖਣਾ, ਤੇ ਕਿਸ ਪਾਸੇ ਸਮਾਜ ਨੂੰ, ਯੂਥ ਨੂੰ ਲਿਜਾਣਾ ਹੈ। ਇਹ ਵੱਡੇ ਮੁੱਦੇ ਨੇ। ਮੈਨੂੰ ਲੱਗਦਾ ਕਿ ਇੱਕ ਕੰਟਰੀ ਆਪਣੇ ਲੈਵਲ ਤੇ ਵੀ ਐਫਰਟ ਕਰ ਸਕਦਾ ਹੈ, ਪਰ ਸਾਰਾ ਕੁਝ ਕਿਉਂਕਿ ਗਲੋਬਲ ਇੰਟਰਲਿੰਕੇਜਸ ਇੰਨੀ ਜ਼ਿਆਦਾ ਹੈ, ਉਹ ਮੈਨੂੰ ਲੱਗਦਾ ਗਲੋਬਲ ਲੈਵਲ ਤੇ ਵੀ ਯਤਨ ਕਰਨ ਦੀ ਲੋੜ।